ਮਜੀਠੀਆ ਦੀ ਪਤਨੀ ਨੂੰ ਦਫ਼ਤਰ 'ਚ ਦਾਖਲ ਹੋਣ ਲਈ ਰੋਕ ਦਿੱਤਾ ਗਿਆ ਹੈ। ਪੁਲਿਸ ਨੇ ਨਾਕਾਬੰਦੀ ਕਰ ਦਿੱਤੀ ਹੈ। ਪੁਲਿਸ ਦੇ ਨਾਲ ਖਹਿ ਬੜੇ ਨੇ ਗਨੀਵ ਕੌਰ ਮਜੀਠੀਆ। ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਟੀਵੀ ਸਕਰੀਨ ਤੇ, ਬਿਕਰਮ ਮਜੀਠੀਆ ਦੀ ਪਤਨੀ ਨੂੰ ਦਫ਼ਤਰ 'ਚ ਦਾਖਲ ਹੋਣ ਤੋਂ ਰੋਕ ਦਿੱਤਾ ਗਿਆ ਹੈ। ਪੁਲਿਸ ਨੇ ਨਾਕੇਬੰਦੀ ਕਰਕੇ ਜਿਹੜਾ ਗਨੀਵ ਮਜੀਠੀਆ ਨੂੰ ਜਿਹੜਾ ਰੋਕ ਦਿੱਤਾ ਗਿਆ ਹੈ। ਵੱਡੀ ਖਬਰ ਦੱਸ ਰਿਹਾ ਤੁਹਾਨੂੰ, ਬਿਕਰਮ ਮਜੀਠੀਆ ਦੀ ਪਤਨੀ ਗਨੀਵ ਮਜੀਠੀਆ ਨੂੰ ਜਿਹੜਾ ਦਫ਼ਤਰ 'ਚ ਦਾਖਲ ਹੋਣ ਤੋਂ ਰੋਕ ਦਿੱਤਾ ਗਿਆ ਹੈ। ਪੁਲਿਸ ਦੇ ਨਾਲ ਕਾਫੀ ਦੇਰ ਤੱਕ ਬਹਿਸ ਜਿਹੜੀ ਹੈ ਚੱਲਦੀ ਰਹੀ ਹੈ, ਨਾਕੇਬੰਦੀ ਕੀਤੀ ਗਈ ਹੈ ਉੱਥੇ। ਪੁਲਿਸ ਦੇ ਨਾਲ ਖਹਿ ਨੇ ਗਨੀਵ ਕੌਰ ਮਜੀਠੀਆ।
ਇੱਕ ਮੈਂ, ਅ, ਦਫ਼ਤਰ ਨਹੀਂ ਜਾ ਸਕਦਾ ਬੰਦਾ? ਮੈਂ ਲੋਕਲ ਐਮਐਲਏ ਹਾਂ। I am the local M L A here. Local M L A ਨੂੰ ਆਪਣੇ ਦਫ਼ਤਰ ਜਾਣ ਤੋਂ ਕੋਈ ਰੋਕ ਸਕਦਾ ਹੈ?
ਦੂਸਰੇ ਨੰਬਰ।
ਰੋਕ ਸਕਦਾ ਹੈ?
ਅੱਛਾ, ਮਤਲਬ ਤੁਸੀਂ ਰੂਟੀਨ ਦੇ ਵਿੱਚ ਆਪਣੇ ਆਫਿਸ।
ਮੈਮ, ਇੱਕ ਲੇਡੀਜ਼ ਅੰਦਰ ਨੇ ਤੁਹਾਡੇ ਜਿਹੜੇ ਇੱਥੇ ਤੁਹਾਡੇ ਜਿਹੜੇ ਇੱਥੇ ਅੰਦਰ ਕੰਮ ਕਰਦੇ ਨੇ, ਇੱਕ ਲੇਡੀਜ਼ ਅੰਦਰ ਨੇ ਉਹ, ਪਰ ਉਹਨਾਂ ਨੂੰ ਅੰਦਰ, ਉਹਨਾਂ ਦੇ
ਕੇਅਰ ਟੇਕਰ ਨੇ ਜਿਹੜੇ।
ਤੁਸੀਂ ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਲੇਡੀ ਕੱਲੀ ਅੰਦਰ ਹੈ, ਲੇਡੀ ਐਮਐਲਏ ਹੈ ਇੱਥੋਂ, ਮੇਰਾ ਦਫ਼ਤਰ ਹੈ, ਮੈਂ ਇੱਥੋਂ ਦੀ ਐਮਐਲਏ ਹੈ।
ਹਸਬੰਡ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਮੈਨੂੰ ਉੱਥੇ ਕਿਹਾ ਗਿਆ ਕਿ ਰੋਡ ਬੰਦ ਹੈ, ਤੁਸੀਂ ਤੁਹਾਡੇ ਵਹੀਕਲਸ ਨਹੀਂ ਜਾ ਸਕਦੇ। ਠੀਕ ਹੈ, ਨਹੀਂ ਜਾ ਸਕਦੇ, ਠੀਕ ਹੈ। ਮੈਂ ਉੱਥੇ ਛੱਡਤੇ ਵਹੀਕਲਸ ਜੀ। ਮੈਂ ਤੁਰ ਕੇ ਆਈ ਹਾਂ। ਮੈਨੂੰ ਕਹਿੰਦੇ ਤੁਸੀਂ ਅੱਗੇ ਨਹੀਂ ਜਾ ਸਕਦੇ।
ਮੈਡਮ, ਇਸ ਦਫ਼ਤਰ ਦੀ ਪਹਿਲਾਂ ਵੀ ਪੁਲਿਸ ਤਲਾਸ਼ੀ ਲੈ ਚੁੱਕੀ ਹੈ, ਅੱਜ ਦੁਬਾਰਾ ਕਿਉਂ?
ਨਹੀਂ ਖਾ- ਬਿਲਕੁਲ ਤਲਾਸ਼ੀ ਲੈ ਚੁੱਕੀ ਹੈ।
ਜੀ।
ਇੱਕ ਇੱਕ ਚੀਜ਼ ਤਲਾਸ਼ ਹੋ ਗਈ ਹੈ। ਸਾਡੇ ਚੰਡੀਗੜ੍ਹ ਦੇ ਘਰ ਦੀ ਚ ਤਲਾਸ਼ੀ ਲਈ ਹੈ। ਮੈਂ ਉੱਥੇ ਨਹੀਂ ਸੀ, ਮੇਰੇ ਅੱਸੀ ਸਾਲ ਦੇ ਮਦਰ ਇਕੱਲੇ ਸੀਗੇ। ਚੰਡੀਗੜ੍ਹ ਤਲਾਸ਼ ਅ, ਅੰਮ੍ਰਿਤਸਰ ਤਲਾਸ਼ੀ ਲਈ ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੈ। ਹੁਣ ਇੱਥੇ ਕੀ ਕਰਨ ਅ, ਮੈਨੂੰ ਆਪਣੇ ਦਫ਼ਤਰ ਕਿਉਂ ਨਹੀਂ ਜਾ, ਮੈਂ ਦਫ਼ਤਰ ਨਹੀਂ ਜਾ ਸਕਦੀ? ਤੁਸੀਂ ਦੱਸੋ, is it lawful?
Ma'am, ਰੋਕ ਰਹੇ ਹੈ ਕਿਉਂਕਿ ਬੈਰੀਕੇਡ ਲਗਾਏ ਹੋਏ ਸਾਹਮਣੇ ਆਹ ਦੇਖੋ।
ਮੈਂ ਮੈਨੂੰ ਨਹੀਂ ਪਤਾ, I don't know. I.